ਉਹ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਗਏ ਕੀਰਤਪੁਰ ਸਾਹਿਬ ਦੀ ਧਰਤੀ, ਇੰਨਾ ਸੋਹਣਾ ਇਲਾਕਾ, ਇੰਨੀ ਸੋਹਣੀ ਜਗ੍ਹਾ। ਮਹਾਰਾਜ ਭਾਈ ਮਰਦਾਨੇ ਨੂੰ ਕਹਿੰਦੇ, ਮਰਦਾਨਿਆ, ਕੋਈ ਸੋਹਣਾ ਇਲਾਕਾ ਵੇਖ, ਬਹਿ ਕੇ ਰੱਬ ਦੀ ਕੀਰਤੀ ਕਰ ਲਈਏ। ਸਤ ਬਚਨ ਮਹਾਰਾਜ। ਇੱਕ ਟਿੱਲੇ ਤੇ ਬਹਿ ਗਏ ਮਹਾਰਾਜ ਗੁਰੂ ਨਾਨਕ ਸਾਹਿਬ। ਟਿੱਲੇ ਤੇ ਬੈਠੇ, ਮਹਾਰਾਜ ਕੀ ਹੁਕਮ ਹੈ? ਭਾਈ ਮਰਦਾਨੇ ਨੂੰ ਆਖਣ ਲੱਗੇ, ਕਹਿੰਦੇ ਰਬਾਬ ਛੇੜ। ਬਾਣੀ ਆਈ, ਤਾਰ ਛੇੜ। ਭਾਈ ਮਰਦਾਨਾ ਜਦੋਂ ਰਬਾਬ ਛੇੜਦਾ ਹੈ, ਤਾਰ ਛੇੜਦਾ ਹੈ, ਜਿਹੜੀ ਥਾਂ ਤੇ ਮਹਾਰਾਜ ਬੈਠੇ ਨੇ ਉਹ ਟਿੱਲਾ ਸੀ ਬੁੱਢਣ ਸ਼ਾਹ ਫਕੀਰ ਦਾ। ਬੜੀ ਵੱਡੀ ਉਮਰ ਸੀ ਬਾਬਾ ਬੁੱਢਣ ਸ਼ਾਹ। ਜਦੋਂ ਭਾਈ ਮਰਦਾਨਾ ਰਬਾਬ ਵਜਾਉਣ ਲੱਗਿਆ, ਦੌੜਿਆ ਆਇਆ ਆਪਣੇ ਟਿੱਲੇ ਤੋਂ ਮਹਾਰਾਜ ਵੱਲ, ਆ ਕੇ ਕਹਿੰਦਾ ਹੈ, ਕਹਿੰਦਾ ਕੌਣ ਹੋ ਵੀ ਤੁਸੀਂ? ਭਾਈ ਮਰਦਾਨਾ ਰਬਾਬ ਛੱਡ ਕੇ ਉੱਥੇ ਹੀ ਕਹਿੰਦਾ, ਮੈਂ ਇਹ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ, ਰੱਬ ਆਪ ਧਰਤੀ ਤੇ ਆਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਤੇਰੇ ਇੱਥੇ ਟਿੱਲੇ ਤੇ ਪਹੁੰਚੇ ਨੇ। ਮੈਂ ਮੇਰੇ ਗੁਰੂ ਨਾਨਕ ਦਾ ਮਰਦਾਨਾ ਰਬਾਬੀ ਆ ਮੈਂ ਮਹਾਰਾਜ ਦਾ। ਆਖਣ ਲੱਗਾ, ਉਹ ਕਹਿੰਦਾ ਤੁਹਾਡਾ ਇੱਥੇ ਕੀ ਕੰਮ ਬਈ? ਤੁਸੀਂ ਇੱਥੇ ਕੀ ਕਰਦੇ ਹੋ? ਇਹ ਮੇਰਾ ਡੇਰਾ ਹੈ, ਮੇਰਾ ਟਿੱਲਾ ਹੈ। ਵੇਖਣ ਨੂੰ ਤੁਸੀਂ ਫਕੀਰ ਲੱਗਦੇ ਹੋ, ਇੱਥੇ ਆ ਕੇ ਬਹਿ ਕੇ ਰਬਾਬ ਵਜਾਉਣ ਲੱਗ ਗਏ। ਉਹ ਗੱਲ ਸੁਣੋ, ਕਿਸੇ ਤੋਂ ਪੁੱਛਿਆ ਹੈ ਤੁਸੀਂ? ਮਹਾਰਾਜ ਕਹਿੰਦੇ ਰੱਬ ਦਾ ਨਾਮ ਜਪਣ ਲੱਗਿਆ ਵੀ ਪੁੱਛਣਾ ਪੈਂਦਾ? ਕਹਿੰਦਾ ਨਾ ਨਾ, ਇੱਥੇ ਮੇਰੀ ਪੂਜਾ ਹੁੰਦੀ, ਲੋਕੀ ਮੈਨੂੰ ਮੰਨਦੇ ਨੇ, ਤੁਹਾਡਾ ਕੀ ਪਤਾ ਪੱਕਾ ਹੀ ਕਬਜ਼ਾ ਕਰ ਲਓ ਇੱਥੇ, ਜਾਓ ਹੀ ਨਾ ਮੁੜ ਕੇ। ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਬੁੱਢਣ ਸ਼ਾਹ ਫਕੀਰਾ, ਕੁਛ ਘੜੀਆਂ ਅਸੀਂ ਇੱਥੇ ਬਹਿਣਾ ਹੈ, ਆ ਟਿਕਾ ਕਰਕੇ ਮੁੜ ਕੇ ਗਾਂਹ ਲੰਘ ਜਾਂਗੇ। ਤੇਰੀ ਜਗ੍ਹਾ ਨਾਲ, ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ। ਕਹਿੰਦਾ ਨਾ ਨਾ, ਇੱਥੇ ਨਹੀਂ ਬਹਿਣਾ, ਇੱਥੇ ਮੈਂ ਬੈਠਾ, ਇੱਥੋਂ ਚਲੇ ਜਾਓ, ਰਬਾਬ ਵੀ ਕਿਤੇ ਗਾਂਹ ਜਾ ਕੇ ਵਜਾਓ, ਇੱਥੇ ਨਹੀਂ ਵੱਜਣੀ। ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਕੀ ਕਰੀਏ ਹੁਣ? ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਮਰਦਾਨਿਆ ਡਰ ਨਾ, ਤੂੰ ਰਬਾਬ ਵਜਾ। ਜਦੋਂ ਰਬਾਬ ਵਜਾਉਂਦਾ, ਬੁੱਢਣ ਸ਼ਾਹ ਫਕੀਰ ਫੇਰ ਕਹਿੰਦਾ, ਕਹਿੰਦਾ ਬਾਬਾ ਸਮਝ ਨਹੀਂ ਆਈ, ਇੱਥੇ ਨਹੀਂ ਵੱਜਣੀ ਰਬਾਬ, ਗਾਂਹ ਚਲੇ ਜਾਓ ਇੱਥੋਂ। ਉਹ ਕਹਿੰਦੇ ਨਾ, ਦੋ ਘੜੀਆਂ ਅਸੀਂ ਇੱਥੇ ਆਰਾਮ ਕਰਨਾ, ਗਾਂਹ ਲੰਘ ਜਾਂਗੇ। ਕਹਿੰਦਾ ਨਾ ਜੀ, ਮੈਂ ਤਾਂ ਨਹੀਂ ਬਹਿਣ ਦਿੰਦਾ। ਅਖੀਰ ਵਿੱਚ ਬੁੱਢਣ ਸ਼ਾਹ ਫਕੀਰ ਕਹਿੰਦਾ ਹੈ, ਕਹਿੰਦਾ ਬਾਬਾ ਜੇ ਭਲੀ ਚਾਹੁੰਦੇ ਹੋ ਤੇ ਚਲੇ ਜਾਓ। ਇਹ ਬੋਲਦਾ ਹੈ, ਜੇ ਭਲਾ ਚਾਹੁੰਦੇ ਹੋ ਨਾ ਆਪਣਾ, ਚਲੇ ਜਾਓ। ਮਹਾਰਾਜ ਕਹਿੰਦੇ ਜੇ ਨਾ ਜਾਈਏ ਫੇਰ? ਕਹਿੰਦੇ ਜੇ ਨਾ ਗਏ ਨਾ, ਫਿਰ ਚੇਤੇ ਰੱਖਿਓ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ। ਇਹ ਕਹਿੰਦਾ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ, ਆਉਣ ਵਾਲਾ ਹੈ, ਪੁੱਛਣਾ ਨਹੀਂ ਉਹਨੇ ਤੁਹਾਨੂੰ, ਆਉਂਦਿਆਂ ਨੂੰ ਹੀ ਖਾ ਜੂ।
ਕਹਿੰਦੇ ਅੱਛਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਫਕੀਰਾ, ਇੱਕ ਦੋ ਵਾਰੀ ਹੋਰ ਕਹਿੰਦਾ ਹੋ ਸਕਦਾ ਸੀ ਚਲੇ ਜਾਂਦੇ, ਮਨ ਬਣ ਜਾਂਦਾ ਵੀ ਗਾਂਹ ਲੰਘ ਜਾਂਦੇ, ਪਰ ਜੇ ਤੂੰ ਕਹਿੰਦਾ ਵੀ ਸ਼ੇਰ ਆਏਗਾ ਖਾਏਗਾ, ਸ਼ੇਰ ਦਾ ਡਰਾਵਾ ਦੇਣਾ ਹੈ, ਮਹਾਰਾਜ ਕਹਿੰਦੇ ਆ ਬੈਠੇ ਆ, ਆ ਜਾਣ ਦੇ ਤੇਰੇ ਸ਼ੇਰ ਨੂੰ, ਅਸੀਂ ਨਹੀਂ ਜਾਂਦੇ, ਤੇਰਾ ਸ਼ੇਰ ਵੇਖ ਕੇ ਜਾਵਾਂਗੇ। ਬਾਬਾ ਮੈਂ ਝੂਠ ਨਹੀਂ ਬੋਲਦਾ। ਮਹਾਰਾਜ ਕਹਿੰਦੇ ਗੱਲ ਹੀ ਕੋਈ, ਬੈਠੇ ਆ ਇੱਥੇ। ਬੋਲ ਕੇ ਚਲਿਆ ਗਿਆ। ਭਾਈ ਮਰਦਾਨਾ ਕਹਿੰਦਾ ਹੈ, ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ, ਮਹਾਰਾਜ ਰਬਾਬ ਹੀ ਵਜਾਉਣੀ ਹੈ, ਕਿਤੇ ਅੱਗੇ ਜਾ ਕੇ ਵਜਾ ਲਾਂਗੇ, ਬਗਾਨੇ ਦੇਸ਼ ਚ ਤੁਰੇ ਫਿਰਦੇ ਆ, ਜੇ ਸ਼ੇਰ ਖਾ ਗਿਆ ਸਾਨੂੰ ਤਾਂ ਕਿਸੇ ਨੇ ਰੋਣਾ ਕਰਲਾਉਣਾ ਵੀ ਨਹੀਂ ਇੱਥੇ। ਮਰਦਾਨਿਆ ਫਿਕਰ ਨਾ ਕਰ। ਸਾਧ ਸੰਗਤ ਜੀ, ਭਾਈ ਮਰਦਾਨਾ ਰਬਾਬ ਰੱਖ ਕੇ ਮਹਾਰਾਜ ਨੂੰ ਇੱਕ ਬੇਨਤੀ ਕਰਦਾ, ਕਹਿੰਦਾ ਮਹਾਰਾਜ ਮੈਨੂੰ ਐਂ ਦੱਸੋ, ਇਹ ਕਹਿੰਦਾ ਵੀ ਸ਼ੇਰ ਆਏਗਾ ਖਾ ਜਾਏਗਾ, ਉਹ ਸਤਿਗੁਰੂ ਸ਼ੇਰ ਬੱਕਰੀਆਂ ਚਾਰਦਾ ਥੋੜਾ ਹੈ, ਸ਼ੇਰ ਤਾਂ ਬੱਕਰੀਆਂ ਨੂੰ ਖਾਂਦਾ, ਮਾਸਾਹਾਰੀ ਜਾਨਵਰ ਹੈ, ਉਹ ਤਾਂ ਬੱਕਰੀਆਂ ਨੂੰ ਖਾਂਦਾ, ਚਾਰਦਾ ਥੋੜੀ, ਸਾਨੂੰ ਡਰਾ ਕੇ ਤਾਂ ਨਹੀਂ ਚਲਾ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਮਰਦਾਨਿਆ, ਇਹ ਜਿਹੜਾ ਫਕੀਰ ਹੈ ਨਾ ਬੁੱਢਣ ਸ਼ਾਹ, ਇਹ ਮਾੜਾ ਮੋਟਾ ਫਕੀਰ ਨਹੀਂ, ਐਂ ਨਾ ਸਮਝੀਂ ਵੀ ਉਦਾਂ ਹੀ ਤੁਰਿਆ ਫਿਰਦਾ ਹੈ। ਇਸ ਫਕੀਰ ਨੇ ਐਡੀਆਂ ਰਿੱਧੀਆਂ ਸਿੱਧੀਆਂ ਹੱਥ ਵਿੱਚ ਕੀਤੀਆਂ ਨੇ, ਮੈਨੂੰ ਵੀ ਪਤਾ ਹੈ ਸ਼ੇਰ ਬੱਕਰੀਆਂ ਚਾਰਦਾ ਨਹੀਂ ਖਾਂਦਾ ਹੈ, ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਹੈ। ਆਖੋ ਸਤਨਾਮ, ਫੇਰ ਆਖੋ ਸਤਨਾਮ। ਇਹਦਾ ਸ਼ੇਰ ਬੱਕਰੀਆਂ ਚਾਰਦਾ। ਕਮਾਲ। ਪੜ੍ਹਿਓ ਪ੍ਰੇਮ ਨਾਲ ਸਾਰੇ। ਮਹਾਰਾਜ ਸੱਚੀ ਗੱਲ, ਇੱਕੋ ਇੱਕ ਫਕੀਰ ਹੋਇਆ ਹੈ ਬਾਬਾ ਬੁੱਢਣ ਸ਼ਾਹ, ਜਿਹਦੀਆਂ ਸ਼ੇਰਾਂ ਨੇ ਬੱਕਰੀਆਂ ਚਾਰੀਆਂ। ਉਹ ਦਰ ਬੁੱਢਣ ਸ਼ਾਹ ਦਾ ਜੀ, ਜਿਹਦਾ ਸ਼ੇਰ ਬੱਕਰੀਆਂ ਚਾਰੇ। ਦਰ ਬੁੱਢਣ ਸ਼ਾਹ ਦਾ ਜੀ, ਜਿਹਦਾ ਸ਼ੇਰ ਬੱਕਰੀਆਂ ਚਾਰੇ।
ਦਰ ਬੁੱਢਣ ਸ਼ਾਹ ਦਾ ਜੀ, ਜਿਹਦਾ ਸ਼ੇਰ ਬੱਕਰੀਆਂ ਚਾਰੇ। ਦਰ ਬੁੱਢਣ ਸ਼ਾਹ ਦਾ ਜੀ, ਜਿਹਦਾ ਸ਼ੇਰ ਬੱਕਰੀਆਂ ਚਾਰੇ।
ਦਰ ਬੁੱਢਣ ਸ਼ਾਹ ਦਾ ਜੀ,
ਸ਼ੇਰ ਬੱਕਰੀਆਂ ਚਾਰੇ। ਬੁੱਢਣ ਸ਼ਾਹ ਦਾ ਜੀ, ਜਿਹਦਾ ਸ਼ੇਰ ਬੱਕਰੀਆਂ ਚਾਰੇ।
ਬਾਬੇ ਬੁੱਢਣ ਸ਼ਾਹ ਦਾ ਦਰ। ਸਾਧ ਸੰਗਤ ਜੀ, ਬੋਲ ਕੇ ਚਲਿਆ ਗਿਆ। ਭਾਈ ਮਰਦਾਨਾ ਕਹਿੰਦਾ, ਮਹਾਰਾਜ ਖਾ ਨਾ ਜਾਏ। ਕਹਿੰਦੇ ਕੁਛ ਨਹੀਂ ਹੁੰਦਾ, ਰਬਾਬ ਵਜਾ। ਭਾਈ ਮਰਦਾਨਾ ਰਬਾਬ ਵਜਾਉਂਦਾ। ਜਦੋਂ ਰਬਾਬ ਵਜਾਉਂਦਾ ਤੇ ਬਿਰਤੀ ਲੱਗ ਗਈ ਮਹਾਰਾਜ ਦੀ। ਕਹਿੰਦੇ ਥੋੜਾ ਸਮਾਂ ਲੰਘਿਆ, ਕੀ ਵੇਖਦਾ ਹੈ? ਬੱਕਰੀਆਂ ਤੁਰੀਆਂ ਆਉਂਦੀਆਂ। ਰਬਾਬ ਵਜਾਉਂਦਾ, ਬੱਕਰੀਆਂ ਤੁਰੀਆਂ ਆਉਂਦੀਆਂ। ਜਦੋਂ ਆਏ ਤੁਰੀਆਂ ਆਈਆਂ, ਇੱਕਦਮ ਨਿਗਾਹ ਗਈ ਭਾਈ ਮਰਦਾਨੇ ਦੀ। ਕਹਿੰਦਾ ਮਹਾਰਾਜ ਬੁੱਢਣ ਸ਼ਾਹ ਸੱਚ ਬੋਲਦਾ ਸੀ, ਮੈਨੂੰ ਤਾਂ ਝੂਠ ਲੱਗਦਾ ਸੀ। ਆਹ ਵੇਖੋ ਬੱਕਰੀਆਂ ਤੁਰੀਆਂ ਆਉਂਦੀਆਂ। ਕਹਿੰਦਾ ਮਹਾਰਾਜ ਜੇ ਬੱਕਰੀਆਂ ਆਈਆਂ ਪਿੱਛੋਂ ਸ਼ੇਰ ਵੀ ਆਏਗਾ। ਕਹਿੰਦੇ ਆਏਗਾ। ਮਹਾਰਾਜ ਅਜੇ ਵੀ ਵੇਲਾ ਹੈ, ਵੇਲੇ ਦੀ ਸੰਭਾਲ ਕਰਨਾ, ਕੋਈ ਗੱਲ ਨਹੀਂ। ਬੱਕਰੀਆਂ ਲੰਘੀਆਂ, ਸ਼ੇਰ ਆ ਗਿਆ। ਇੱਕਦਮ ਰਬਾਬ ਛੱਡ ਕੇ ਮਹਾਰਾਜ ਦੇ ਪਿੱਛੇ ਲੁਕ ਗਿਆ। ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਅੱਜ ਨਹੀਂ ਬਚਦੇ ਆਪਾਂ, ਆਪਾਂ ਤਾਂ ਨਹੀਂ ਬਚਦੇ। ਕੀ ਹੋਇਆ? ਉਹ ਵੇਖੋ ਸਾਹਮਣੇ ਸੱਚੇ ਪਾਤਸ਼ਾਹ ਸ਼ੇਰ ਤੁਰਿਆ ਆਉਂਦਾ ਹੈ। ਮਹਾਰਾਜ ਆ ਵੀ ਆਪਣੇ ਵੱਲ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਰਬਾਬ ਚੁੱਕ ਤੇ ਵਜਾ। ਮਹਾਰਾਜ ਇਹਦਾ ਕੀ ਪਤਾ ਝਪਟ ਨਾ ਮਾਰ ਦੇ। ਜਦੋਂ ਐ ਤੁਰਿਆ ਆਉਂਦਾ ਨਾ, ਬੁੱਢਣ ਸ਼ਾਹ ਫਕੀਰ ਆਪਣੇ ਟਿੱਲੇ ਤੇ ਖੜ ਕੇ ਬੋਲਦਾ, ਕਹਿੰਦਾ ਬਾਬਾ ਅਜੇ ਵੀ ਵੇਲਾ ਹੈ, ਮੇਰਾ ਸ਼ੇਰ ਮੇਰੇ ਵੱਸ ਵਿੱਚ, ਅਜੇ ਵੀ ਰੋਕ ਦੇਣਾ। ਵੇਖ ਲਓ, ਮਹਾਰਾਜ ਕਹਿੰਦੇ ਪਰਵਾਹ ਹੀ ਕੋਈ ਨਹੀਂ, ਆ ਜਾਣ ਦੇ। ਸਾਧ ਸੰਗਤ ਜੀ, ਭਾਈ ਮਰਦਾਨਾ ਕਹਿੰਦਾ ਮਹਾਰਾਜ ਅੱਜ ਤੇ ਨਹੀਂ ਬਚਦੇ, ਸ਼ੇਰ ਆਏਗਾ, ਝਪਟਾਂ ਮਾਰਨੀਆਂ, ਖਾ ਜਾਏਗਾ, ਸਾਨੂੰ ਥੋੜਾ ਰੋਣਾ ਕੁਰਲਾਉਣਾ। ਉਹ ਮਹਾਰਾਜ ਰਹਿਣ ਦਿੰਦੇ ਆ ਰਬਾਬ ਵਜਾਉਣ ਨੂੰ। ਮਹਾਰਾਜ ਜੀ ਮੈਨੂੰ ਡਰ ਲੱਗਦਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਰਦਾਨਿਆਂ ਸ਼ੇਰ ਨੂੰ ਨੇੜੇ ਆਉਣ ਦੇ, ਵੇਖ ਤਾਂ ਸਹੀ ਬਣਦਾ ਕੀ। ਮਹਾਰਾਜ ਡਰ ਲੱਗਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਵੇਖ ਮਰਦਾਨਿਆਂ ਤੂੰ ਰੰਗ ਕਰਤਾਰ ਦੇ, ਵੇਖ ਮਰਦਾਨਿਆਂ ਰੰਗ ਕਰਤਾਰ,
ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਮਰਦਾਨਿਆਂ ਰੰਗ ਕਰਤਾਰ ਦੇ,
ਵੇਖ ਮਰਦਾਨਿਆਂ
ਰੰਗ ਕਰਤਾਰ ਦੇ, ਵੇਖ ਮਰਦਾਨਿਆਂ ਰੰਗ ਕਰ
ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ,
ਆਪੇ ਮਰ ਜਾਂਦੇ ਸਾਧੂਆਂ ਨੂੰ ਮਾਰਦੇ, ਆਪੇ ਮਰ ਜਾਂਦੇ ਸਾਧੂਆਂ ਨੂੰ ਮਾਰਦੇ।
ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਮਰਦਾਨਿਆਂ ਰੰਗ ਕਰਤਾਰ,
ਵੇਖ ਮਰਦਾਨਿਆਂ ਰੰਗ ਕਰਤਾਰ ਦੇ, ਵੇਖ ਮਰਦਾਨਿਆਂ ਰੰਗ ਕਰਤਾਰ ਦੇ।
ਤੁਰਿਆ ਆਉਂਦਾ ਸ਼ੇਰ ਜਦੋਂ ਮਹਾਰਾਜ ਦੇ ਸਾਹਮਣੇ ਆਇਆ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬੈਠੇ ਨੇ। ਬੁੱਢਣ ਸ਼ਾਹ ਫਕੀਰ ਵੇਖਦਾ, ਹੁਣ ਵੀ ਬੜਕ ਮਾਰੀ, ਹੁਣ ਵੀ ਝਪਟ ਮਾਰੀ। ਝਪਟਾਂ ਕੀ ਮਾਰਨੀਆਂ ਸੀ? ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਗਿਆ, ਸਾਧ ਸੰਗਤ ਜੀ, ਸ਼ੇਰ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਸਿਰ ਰੱਖਤਾ। ਆਖੋ ਸਤਨਾਮ
ਗੁਰੂ।
ਨਿਹਾਲ। ਚਰਨਾਂ ਤੇ ਸਿਰ ਰੱਖਤਾ, ਮੱਥਾ ਟੇਕ ਕੇ ਆਏ ਬਹਿ ਗਿਆ ਕਿ ਬੁੱਢਣ ਸ਼ਾਹ ਫਕੀਰ ਹੈਰਾਨ, ਕਹਿੰਦਾ ਆ ਬੁੱਢਣ ਸ਼ਾਹ ਫਕੀਰ ਬੋਲਦਾ ਹੈ, ਕਹਿੰਦਾ ਸ਼ੇਰ ਨੇ ਤਾਂ ਕਦੇ ਮੈਨੂੰ ਮੱਥਾ ਨਹੀਂ ਟੇਕਿਆ, ਇਹ ਕੋਈ ਤਗੜਾ ਫਕੀਰ ਲੱਗਦਾ ਹੈ ਜਿਹਦੇ ਚਰਨਾਂ 'ਚ ਸ਼ੇਰ ਵੀ ਸਿਜਦਾ ਕਰਦਾ ਹੈ। ਫੇਰ ਆਇਆ ਸੀ ਬਾਬਾ ਬੁੱਢਣ ਸ਼ਾਹ, ਦੁੱਧ ਲਿਆ, ਦੁੱਧ ਲੈ ਕੇ ਬਾਬਾ ਬੁੱਢਣ ਸ਼ਾਹ ਆਇਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਜਦੋਂ ਆਏ, ਕਟੋਰੇ 'ਚ ਦੁੱਧ ਪਾ ਕੇ ਲਿਆਇਆ ਤੇ ਮਹਾਰਾਜ ਦੇ ਅੱਗੇ ਖੜ ਕੇ ਕਹਿੰਦਾ ਹੈ, ਕਹਿੰਦਾ ਸੱਚੇ ਪਾਤਸ਼ਾਹ ਮੇਰੇ ਤੋਂ ਭੁੱਲ ਹੋ ਗਈ, ਤੁਹਾਨੂੰ ਪਛਾਣਿਆ ਨਹੀਂ ਗਿਆ, ਭੁੱਲ ਹੋ ਗਈ। ਮਹਾਰਾਜ ਆਖਣ ਲੱਗੇ ਦੱਸ ਬਈ। ਕਹਿੰਦਾ ਮਹਾਰਾਜ ਮੈਂ ਤੁਹਾਨੂੰ ਐਵੇਂ ਸਮਝੀ ਗਿਆ। ਉਹ ਮਹਾਰਾਜ ਲੈ ਕਿਰਪਾ ਕਰ ਦਿਓ, ਤੁਹਾਡੇ ਛਕਣ ਵਾਸਤੇ ਦੁੱਧ ਲਿਆਇਆ, ਨਾਲੇ ਭਾਈ ਮਰਦਾਨੇ ਨੂੰ ਛਕਾਓ ਤੇ ਨਾਲੇ ਆਪ ਛਕੋ, ਦੁੱਧ ਛਕੋ। ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਆਖਣ ਲੱਗੇ, ਕਹਿੰਦੇ ਬੁੱਢਣ ਸ਼ਾਹ ਫਕੀਰਾ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ, ਪਹਿਲਾਂ ਨਾ ਛਕਾਇਆ। ਮਹਾਰਾਜ ਛਕੋ ਦੁੱਧ ਨੂੰ ਭੋਗ ਲਾਓ। ਕਹਿੰਦੇ ਹੁਣ ਨਹੀਂ ਛਕਣਾ। ਕਿਉਂ? ਆਖਣ ਲੱਗੇ ਮਹਾਰਾਜ, ਕਹਿੰਦੇ ਬੁੱਢਣ ਸ਼ਾਹ ਫਕੀਰਾ ਜੇ ਦੁੱਧ ਆਉਂਦਿਆਂ ਨੂੰ ਛਕਾਉਂਦਾ ਤੇਰਾ ਦੁੱਧ ਜ਼ਰੂਰ ਛਕਦੇ, ਤੂੰ ਦੁੱਧ ਛਕਾਉਣ ਲੱਗਿਆਂ ਦੇਰੀ ਲਾਈ, ਅਸੀਂ ਛਕਣ ਲੱਗਿਆਂ ਦੇਰ ਲਾਵਾਂ, ਹੁਣ ਨਹੀਂ ਛਕਣਾ, ਦੇਰ ਲਾਵਾਂਗੇ ਛਕਣ ਲੱਗਿਆਂ। ਮਹਾਰਾਜ ਕਿੰਨੀ ਕੁ ਦੇਰ?
ਸੱਚੇ ਪਾਤਸ਼ਾਹ ਆਖਣ ਲੱਗੇ, ਕਹਿੰਦੇ ਤੇਰਾ ਮਨ ਕਰਦਾ, ਦਿਲ ਕਰਦਾ ਦੁੱਧ ਛਕਾਉਣ ਨੂੰ? ਹਾਂ ਮਹਾਰਾਜ। ਮਹਾਰਾਜ ਆਖਣ ਲੱਗੇ, ਤੇਰਾ ਦੁੱਧ ਛਕਾਂਗਾ, ਹੁਣ ਨਹੀਂ, ਕਦੋਂ? ਕਹਿੰਦੇ ਛੇਵੇਂ ਜਾਮੇ ਚ ਆ ਕੇ ਭੋਗ ਲਾਵਾਂਗੇ। ਆਖੋ ਸਤਨਾਮ।
ਵਾਹਿਗੁਰੂ।
ਛੇਵੇਂ ਜਾਮੇ ਚ ਫੇਰ ਛਕਾਂਗੇ ਆ ਕੇ। ਕਹਿੰਦਾ ਮਹਾਰਾਜ ਇਹ ਕਿਹੜਾ ਜਾਮਾ ਹੈ? ਕਹਿੰਦੇ ਪਹਿਲਾ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਜਾਮਾ, ਫੇਰ ਛੇਵਾਂ। ਬੁੱਢਣ ਸ਼ਾਹ ਫਕੀਰ ਕਹਿੰਦਾ ਹੈ, ਕਹਿੰਦਾ ਮਹਾਰਾਜ ਤੁਸੀਂ ਕਹਿੰਦੇ ਹੋ ਛੇਵੇਂ ਜਾਮੇ 'ਚ ਛਕਾਂਗੇ, ਮੇਰਾ ਕੀ ਪਤਾ ਓਨੇ ਨੂੰ ਮੈਂ ਹੀ ਮਰ ਜਾਂ। ਜਦੋਂ ਨੂੰ ਤੁਸੀਂ ਆਓਗੇ ਉਮਰ ਹੀ ਬਹੁਤ ਹੋ ਜਾਏਗੀ, ਬੰਦੇ ਦਾ ਤਾਂ ਇੱਕ ਮਿੰਟ ਦਾ ਭਰੋਸਾ ਨਹੀਂ, ਮੇਰਾ ਕੀ ਪਤਾ ਮੈਂ ਮਰ ਜਾਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦੁੱਧ ਛਕਾਣਾ ਹੈ ਸਾਨੂੰ? ਕਹਿੰਦੇ ਛਕਾਉਣਾ ਹੈ। ਇੱਛਾ ਹੈ ਮਨ 'ਚ? ਕਹਿੰਦੇ ਹਾਂ। ਆਖਣ ਲੱਗੇ ਸਤਿਗੁਰੂ, ਕਹਿੰਦੇ ਬੁੱਢਣ ਸ਼ਾਹ ਫਕੀਰਾ ਲੈ ਚੇਤੇ ਰੱਖੀਂ, ਤੇਰੇ ਨਾਲ ਬਚਨ ਕੀਤਾ ਨਾ ਛੇਵੇਂ ਜਾਮੇ 'ਚ ਦੁੱਧ ਛਕਣ ਦਾ, ਛੇਵੇਂ ਜਾਮੇ 'ਚ ਜਿੰਨਾ ਚਿਰ ਆ ਕੇ ਮੈਂ ਤੇਰਾ ਦੁੱਧ ਨਹੀਂ ਛਕ ਲੈਂਦਾ, ਓਨਾ ਚਿਰ ਮੌਤ ਤੇਰੇ ਨੇੜਿਓਂ ਨਹੀਂ ਲੰਘ ਸਕਦੀ। ਇਹ ਬਚਨ ਸੀ ਗੁਰੂ ਨਾਨਕ ਦਾ। ਤੂੰ ਕਹਿੰਦਾ ਮੌਤ, ਮੌਤ ਤੇਰੇ ਨੇੜਿਓਂ ਨਹੀਂ ਲੰਘ ਸਕਦੀ, ਆਉਣੀ ਤਾਂ ਦੂਰ ਦੀ ਗੱਲ। ਮਹਾਰਾਜ ਮੈਂ ਮਰਦਾ ਨਹੀਂ। ਕਹਿੰਦੇ ਤੂੰ ਨਹੀਂ ਮਰਦਾ। ਜਦੋਂ ਗੁਰੂ ਨਾਨਕ ਸਾਹਿਬ ਬਖਸ਼ਿਸ਼ ਦੇ ਘਰ ਚ ਆਉਂਦੇ ਨੇ ਨਾ, ਆਏ ਮਹਾਰਾਜ ਮਿਹਰਾਂ ਕਰਦੇ। ਮਹਾਰਾਜ ਮਰਦਾ ਤਾਂ ਨਹੀਂ, ਓਨੇ ਨੂੰ ਮੈਂ ਬਜ਼ੁਰਗ ਹੋਇਆ ਹੂੰ, ਬਜ਼ੁਰਗ ਮੇਰੀ ਉਮਰ ਹੋਏਗੀ ਜਦੋਂ ਨੂੰ ਤੁਸੀਂ ਆਉਣਾ। ਉਹ ਮਹਾਰਾਜ ਆਏਂ ਦੱਸੋ, ਮਰਦਾ ਤਾਂ ਮੈਂ ਨਹੀਂ, ਦੁੱਧ ਕਿੱਥੋਂ ਮਿਲੇਗਾ? ਆ ਜਿਹੜਾ ਦੁੱਧ ਲਿਆਂਦਾ ਏ, ਇਹ ਖਰਾਬ ਹੋ ਜੂ ਓਨੇ ਨੂੰ। ਧੰਨ ਗੁਰੂ ਨਾਨਕ ਸਾਹਿਬ ਆਖਣ ਲੱਗੇ, ਪਹਿਲੀ ਗੱਲ ਤੂੰ ਮਰਦਾ ਨਹੀਂ, ਤੇ ਦੂਜਾ ਬਚਨ ਯਾਦ ਰੱਖੀਂ। ਕਹਿੰਦੇ ਬੁੱਢਣ ਸ਼ਾਹ ਫਕੀਰਾ, ਆ ਜਿਹੜਾ ਦੁੱਧ ਲੈ ਕੇ ਆਇਆ, ਧਰਤੀ 'ਚ ਟੋਇਆ ਪੱਟ ਕੇ ਦੁੱਧ ਦੱਬ ਦੇ, ਜਿਵੇਂ ਦੱਬੇਗਾ ਛੇਵੇਂ ਜਾਮੇ 'ਚ ਉਵੇਂ ਕੱਢ ਲਈਂ, ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ। ਇਹ ਗੁਰੂ ਨਾਨਕ ਸਾਹਿਬ, ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ। ਕਹਿੰਦਾ ਮਹਾਰਾਜ ਦੁੱਧ ਖਰਾਬ ਨਹੀਂ ਹੁੰਦਾ? ਕਹਿੰਦੇ ਨਾ। ਹੱਥ ਜੋੜ ਕੇ ਖੜ ਗਿਆ। ਸਤਿਗੁਰ ਗੁਰੂ ਨਾਨਕ ਪਿਆਰਾ, ਐਂ ਬਖਸ਼ਿਸ਼ ਕਰਦੇ ਨੇ ਮਹਾਰਾਜ ਜਦੋਂ ਮਿਹਰ ਦੇ ਘਰ ਵਿੱਚ ਆਉਂਦੇ। ਸਤਿਗੁਰ ਗੁਰੂ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ। ਸਤਿਗੁਰ ਗੁਰੂ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ।
ਸਤਿਗੁਰ ਗੁਰੂ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ। ਸਤਿਗੁਰ ਗੁਰੂ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ।
ਸਤਿਗੁਰ ਗੁਰੂ ਨਾਨਕ ਪਿਆਰਾ
ਬਖਸ਼ਿਸ਼ ਵਰਤਾਈ ਜਾਂਦਾ। ਸਤਿਗੁਰ ਗੁਰੂ ਨਾਨਕ ਪਿਆਰਾ ਬਖਸ਼ਿਸ਼ ਵਰਤਾਈ।
ਸਤਿਗੁਰ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਵੇ। ਸਤਿਗੁਰ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ।
ਸਤਿਗੁਰ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ। ਸਤਿਗੁਰ ਗੁਰੂ ਨਾਨਕ ਪਿਆਰਾ, ਬਖਸ਼ਿਸ਼ ਵਰਤਾਈ ਜਾਂਦਾ।
ਮਹਾਰਾਜ ਨੇ ਬਚਨ ਕੀਤਾ। ਸਾਧ ਸੰਗਤ ਜੀ, ਪਹਿਲਾ ਜਾਮਾ ਸਤਿਗੁਰੂ ਜੋਤੀ ਜੋਤ ਸਮਾ ਗਏ, ਦੂਜੇ ਪਾਤਸ਼ਾਹ ਦਾ ਸਮਾਂ ਆਇਆ, ਤੀਜੇ ਪਾਤਸ਼ਾਹ ਦਾ ਸਮਾਂ ਆਇਆ, ਛੇਵੇਂ ਪਾਤਸ਼ਾਹ ਦੀ ਵਾਰੀ ਜਦੋਂ ਆਈ, ਕੱਲਾ ਬਚਨ ਨਹੀਂ ਕੀਤਾ, ਦੁੱਧ ਕਢਾ ਕੇ ਛਕਿਆ ਮਹਾਰਾਜ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਫਕੀਰਾ, ਇੰਨੇ ਜਾਮੇ ਹੋ ਗਏ ਉਡੀਕਦੇ ਨੂੰ, ਲਿਆ ਦੁੱਧ ਛਕੀਏ। ਛਕਿਆ ਮਹਾਰਾਜ ਨੇ ਦੁੱਧ। ਤੇ ਸਾਧ ਸੰਗਤ ਜੀ, ਮੰਗ ਕੀ ਮੰਗਦਾ ਹੈ? ਬਾਬੇ ਬੁੱਢਣ ਸ਼ਾਹ ਨੂੰ ਪੁੱਛਦੇ ਨੇ, ਤੈਨੂੰ ਦੁਨੀਆ ਦਾ ਰਾਜਾ ਬਣਾ ਦੇ, ਇੰਨਾ ਲੰਮਾ ਸਮਾਂ ਉਡੀਕ ਕੀਤੀ, ਤੈਨੂੰ ਦੁਨੀਆ ਦਾ ਰਾਜ ਤਖਤ, ਬੋਲ ਕੀ ਚਾਹੀਦਾ ਹੈ, ਕੱਢ ਮੂੰਹ ਤੋਂ। ਬਾਬਾ ਬੁੱਢਣ ਸ਼ਾਹ ਉਹ ਕਹਿੰਦਾ, ਤੂੰ ਕਰਤਾਰ ਆਇਆ, ਤੂੰ ਭਗਵਾਨ ਆਇਆ, ਜਦੋਂ ਤੇਰੀ ਆਰਾਧਨਾ ਕਰਦਾ, ਉੱਤੇ ਬਿਰਤੀ ਜੋੜਦਾ, ਉੱਥੇ ਵੀ ਤੂੰ ਹੀ ਹੈ, ਇੱਥੇ ਵੀ ਤੂੰ ਹੀ ਹੈ। ਉਹ ਮਹਾਰਾਜ, ਆਪਣੇ ਚਰਨਾਂ 'ਚ ਮੈਨੂੰ ਨਿਵਾਸ ਦੇ ਦਿਓ।